ਰੈਫਰੈਂਸ ਦੇਣ ਦੀ ਲੋੜ?
ਦੇ ਦਿਓ, ਦੇ ਦਿਓ।
ਜੀ, ਸਾਰੇ ਮੀਡੀਆ ਕਰਮੀਆਂ ਨੂੰ ਸਤਿ ਸ਼੍ਰੀ ਅਕਾਲ। ਔਰ ਅੱਜ ਇੱਥੇ ਸਾਨੂੰ ਆਪਣੇ ਮੰਚ ਤੇ ਜਿਹੜਾ ਗੱਲ ਰੱਖਣ ਦਾ ਮੌਕਾ ਦਿੱਤਾ, ਉਹਦੇ ਲਈ ਸਾਰਾ ਅੰਮ੍ਰਿਤਸਰ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ। ਮੈਂ ਸਤਨਾਮ ਸਿੰਘ ਗਿੱਲ, State President, National Youth Party, ਅੱਜ ਆਪ ਜੀ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਭਾਰਤ ਸਰਕਾਰ, ਪੰਜਾਬ ਸਰਕਾਰ ਔਰ ਦੇਸ਼, ਸਟੇਟ ਦੀ ਆਵਾਮ ਨੂੰ ਔਰ ਉਹਨਾਂ ਦੇ ਧਿਆਨ 'ਚ ਇੱਕ ਬਹੁਤ ਵੱਡਾ ਮੁੱਦਾ ਲਿਆਉਣਾ ਚਾਹੁੰਦਾ ਵਾਂ। 1998 ਦੇ ਵਿੱਚ ਬਾਰਾਮੂਲਾ ਸ਼੍ਰੀਨਗਰ ਵਿਖੇ ਸ਼ਹੀਦ ਹੋਏ ਸਿਪਾਹੀ ਕੁਲਵੰਤ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤ ਦੇਸ਼ ਦੀ ਏਕਤਾ ਅਖੰਡਤਾ ਲਈ ਉਹਨਾਂ ਕੁਰਬਾਨੀ ਦਿੱਤੀ ਆ। ਪਰ ਬਹੁਤ ਹੀ ਤਰਾਸਦੀ ਗੱਲ ਆ, ਸ਼ਰਮ ਵਾਲੀ ਗੱਲ ਆ ਸਰਕਾਰਾਂ ਦੀ, ਇਹਨਾਂ ਸਰਕਾਰਾਂ ਨੇ 1998 ਵਿੱਚ ਸ਼ਹੀਦ ਹੋਏ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀ ਆਹੂਤੀ ਦਿੱਤੀ ਆ, ਉਹਨਾਂ ਨੂੰ ਅਣਗੌਲਿਆ ਕਰ ਦਿੱਤਾ, ਉਹਨਾਂ ਦੀ ਸ਼ਹਾਦਤ ਨੂੰ ਇਗਨੋਰ ਕਰ ਦਿੱਤਾ, ਨਜ਼ਰਅੰਦਾਜ਼ ਕਰ ਦਿੱਤਾ, ਜਿਸ ਕਰਕੇ ਅੱਜ ਤੱਕ ਸਿਪਾਹੀ ਸ਼ਹੀਦ ਕੁਲਵੰਤ ਸਿੰਘ ਦੀ ਸਦੀਵੀ ਯਾਦ ਜਿਹੜੀ ਆ, ਉਹਨੂੰ ਚੇਤੇ ਰੱਖਣ ਲਈ, ਉਹਨੂੰ ਬਰਕਰਾਰ ਰੱਖਣ ਲਈ ਸਰਕਾਰ ਵੱਲੋਂ ਕੋਈ ਯਤਨ ਨਾ ਕਰਨ ਤੇ ਉਸ ਦੀਆਂ ਉਹ 6 ਭੈਣਾਂ ਦਾ ਇੱਕ ਇਕਲੌਤਾ ਭਰਾ ਸੀ, ਰਮਨਦੀਪ ਕੌਰ ਔਰ ਉਹਦੀਆਂ ਸਿਸਟਰ ਜਿਹੜੀ ਮੇਰੇ ਨਾਲ ਬੈਠੇ ਨੇ, ਇਹ ਅੱਜ ਆਏ ਨੇ। ਇਹਨਾਂ ਨੇ, ਮੈਂ ਤੁਹਾਡੇ ਧਿਆਨ 'ਚ ਲਿਆਵਾਂ, ਇਹਨਾਂ ਨੇ ਆਪਣੇ ਵਿੱਤੀ ਬਜਟ ਨਾਲ 6 ਲੱਖ ਰੁਪਈਆ ਲਾ ਕੇ ਦੌਲੋ ਨੰਗਲ ਪਿੰਡ ਹੈ ਬਾਬਾ ਬਕਾਲਾ ਹਲਕੇ ਸਬ ਡਿਵੀਜ਼ਨ ਦਾ, ਉਹਦੇ ਵਿੱਚ ਇੱਕ ਗੇਟ ਬਣਾਇਆ ਵਾ, ਪਰ ਉਹਦੀ ਹਾਲਤ ਵੀ ਇਸ ਵੇਲੇ ਤਰਾਸਦਿਕ ਹੋ ਗਈ ਆ। ਇਹ ਇੱਕ ਉਹ ਨਾਇਕ ਸੀ, ਕੌਮੀ ਸ਼ਹੀਦ ਸੀ, ਜਿਹਦੇ ਪਰਿਵਾਰ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ ਸੀ, ਜਿਹਦੀ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆਂ, ਔਰ ਕਹਿੰਦੇ ਨਾ ਜੀ ਜਿਹੜੇ ਸਰਮਾਇਆ ਹੁੰਦੇ ਨੇ ਦੇਸ਼ ਦਾ ਸ਼ਹੀਦ, ਪਰ ਉਹਨੂੰ ਸਾਂਭਣ ਦਾ ਯਤਨ ਨਹੀਂ ਕੀਤਾ।
ਸਰਕਾਰ ਨੇ ਕਿਹੜੇ ਵਾਅਦੇ ਕੀਤੇ ਸੀ ਜਿਹੜੇ ਤੁਸੀਂ ਕਹਿੰਦੇ ਪੂਰੇ ਨਹੀਂ ਹੋਏ?
ਐਕਚੁਅਲੀ ਇੱਕ ਹੁੰਦੇ ਆ ਪੋਲੀਟੀਕਲੀ ਮੈਂਡੇਟਾ, ਵੀ ਪੋਲੀਟੀਕਲ ਬੰਦਿਆਂ ਨੇ ਕੋਈ ਕਮਿਟਮੈਂਟ ਕਰ ਲਈ, ਦੌੜ ਗਏ, ਪਰ ਜਿਹੜਾ ਆਰਮੀ ਦਾ ਆਫੀਸਰ ਆ, ਦੇਸ਼ ਦਾ ਸਿਪਾਹੀ ਆ, ਉਹਨੇ ਦੇਸ਼ ਲਈ ਆਪਣੀ ਜਾਨ ਵਾਰ ਦਿੱਤੀ ਆ। ਕਈ ਸੁੱਖ ਸਹੂਲਤਾਂ ਹੈਗੀਆਂ ਜਿਹੜੀਆਂ ਘੱਟੋ ਘੱਟ ਇਸ ਪਰਿਵਾਰ ਨੂੰ ਕੋਈ ਨੌਕਰੀ ਦੀ ਆਫਰ ਨਹੀਂ ਆਈ, ਕੋਈ ਪੈਟਰੋਲ ਪੰਪ ਨਹੀਂ, ਕੋਈ ਇਹਨਾਂ ਦੀ ਗੈਸ ਏਜੰਸੀ ਨਹੀਂ। ਇੱਥੋਂ ਤੱਕ ਵੀ ਪਿੰਡ ਦੌਲੋ ਨੰਗਲ ਦੇ ਸਰਕਾਰੀ ਮਿਡਲ ਸਕੂਲ ਦਾ ਨਾਂ ਸ਼ਹੀਦ ਸਿਪਾਹੀ ਕੁਲਵੰਤ ਸਿੰਘ ਰੱਖਣ ਬਾਰੇ ਪ੍ਰਪੋਜ਼ਲ ਬਣੀ, ਪ੍ਰਸਤਾਵ ਬਣੇ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਵਿਖਾਉਣਾ ਚਾਹੁੰਦਾ ਵਾਂ। ਇਹ ਪਿਛਲੀਆਂ ਸਰਕਾਰਾਂ ਨੇ, ਐਮਐਲਏ ਨੇ ਸਰਦਾਰ ਸੰਤੋਖ ਸਿੰਘ ਜੀ ਭਲਾਈਪੁਰ ਸਾਹਿਬ, ਇਹ ਉਹਨਾਂ ਦਾ ਡੀਓ ਲੈਟਰ ਨਾਲ ਲੱਗਾ ਜੇ।
ਗ੍ਰਾਮ ਪੰਚਾਇਤ ਦਾ ਮਤਾ, ਸਕੂਲ ਦਾ ਮਤਾ ਔਰ ਇਹ ਜਿਹੜੀ ਪੰਜਾਬ ਸਰਕਾਰ ਦੀ ਐਜੂਕੇਸ਼ਨ ਡਿਪਾਰਟਮੈਂਟ ਨੇ ਵੀ ਬਕਾਇਦਾ ਉੱਥੇ ਲੈਟਰ ਕਾਲ ਕੀਤੀ ਆ।
ਇਹ ਕਦੋਂ ਦੇ ਮਤੇ ਹੈਗੇ ਆ?
ਇਹ ਜਿਹੜੇ ਮਤੇ ਹੈਗੇ ਜੇ 17 ਦੇ, 17 ਦੇ।
2017।
ਔਰ ਸਮੇਂ ਦੀਆਂ ਸਰਕਾਰਾਂ ਜਿਹੜੇ ਜਿਹੜੇ ਵੀ ਆਏ, ਉਹਨਾਂ ਨੇ ਬਕਾਇਦਾ ਮਤਲਬ ਜੋ ਫਾਰਮੈਲਿਟੀ ਚਾਹੀਦੀ ਸੀ ਨੈਸੈਸਰੀ, ਉਹ ਕੀਤੀ ਆ, ਪਰ ਉਹਦੇ ਬਾਵਜੂਦ ਵੀ ਸਰਕਾਰ ਟਸ ਤੋਂ ਮਸ ਨਹੀਂ ਹੋਈ। ਹੁਣ ਇਹ ਪਰਿਵਾਰ ਇਹ ਚਾਹੁੰਦਾ ਵਾ ਕਿ ਜੇਕਰ ਉਹ ਸਾਡਾ ਭਰਾ ਨਹੀਂ ਸੀ, ਸਾਡਾ ਪੁੱਤ ਨਹੀਂ ਸੀ, ਉਹ ਪੂਰੇ ਵਤਨ ਦਾ ਹੈਗਾ, ਪੂਰੇ ਦੇਸ਼ ਦਾ ਸਰਮਾਇਆ ਵਾ, ਪਰ ਗੌਰਮੈਂਟ ਮਤਲਬ ਕਿਉਂ ਉਹਨੂੰ ਮਤਲਬ ਇਗਨੋਰ ਕੀਤਾ, ਕਿਉਂ ਉਹਦੀ ਸ਼ਹਾਦਤ ਨੂੰ ਹਾਈਡ ਕੀਤਾ? ਸੋ ਉਸ ਚੀਜ਼ ਨੂੰ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਉਣ ਲਈ ਅੱਜ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਤਾਂ ਸਿੱਟ ਬਣਾ ਕੇ ਜੁਡੀਸ਼ਰੀ ਨਿਆਂਇਕ ਜਾਂਚ ਕਰਾਈ ਜਾਵੇ ਔਰ ਪਤਾ ਕੀਤਾ ਜਾਵੇ ਜਿਹੜੇ ਅਫਸਰ ਸਾਹਿਬਾਨ ਨੇ, ਵੱਖ-ਵੱਖ ਡਿਪਾਰਟਮੈਂਟਾਂ ਨੇ ਅਜੇ ਤੱਕ ਜਿਹੜੀ ਸਕੂਲ, ਮਿਡਲ ਸਕੂਲ ਆ ਜਿਹੜਾ ਸ਼ਹੀਦ ਕੁਲਵੰਤ ਸਿੰਘ ਦੇ ਨਾਂ ਤੇ ਬਣਨਾ ਸੀ, ਉਹਦੇ ਵਿੱਚ ਦੇਰੀ ਕਿਉਂ ਕੀਤੀ, ਫਰਜ਼ ਕਿਉਂ ਕੁਤਾਹੀ ਕੀਤੀ ਆ। ਸੈਕੰਡ, ਇਸ ਪ੍ਰੈਸ ਕਾਨਫਰੰਸ ਦਾ ਸੂਮੋਟੋ ਲੈਂਦੇ ਹੋਏ ਸਟੇਟ ਗਵਰਨਮੈਂਟ ਔਰ ਗਵਰਨਰ ਪੰਜਾਬ ਇਹ 'ਤੇ ਇੱਕ ਪੈਨਲ ਬਿਠਾਵੇ ਔਰ ਕੋਸ਼ਿਸ਼ ਇਹ ਹੋਣੀ ਚਾਹੀਦੀ ਗਵਰਨਮੈਂਟ ਦੀ, ਇੱਕ ਵੀਕ ਦੇ ਵਿੱਚ ਵਿੱਚ ਇਸ ਪਰਿਵਾਰ ਨਾਲ ਤਾਲਮੇਲ ਕਰਕੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਅਪਾਇੰਟ ਕੀਤਾ ਜਾਵੇ ਔਰ ਜੋ ਵੀ ਰਿਕੁਆਇਰਮੈਂਟ ਉਹ ਕੰਪਲੀਟ ਕਰਕੇ ਇੱਕ ਤਾਂ ਜਿਹੜਾ ਮੇਨ ਹੈ ਜਰਨੈਲੀ ਸੜਕ ਹੈ ਜੀ ਅੰਮ੍ਰਿਤਸਰ ਤੋਂ ਜਲੰਧਰ ਦੀ, ਉੱਥੇ ਇਹਦੀ ਯਾਦਗਾਰ ਬਣਾਈ ਜਾਵੇ। ਦੂਸਰਾ, ਸਰਕਾਰੀ ਮਿਡਲ ਸਕੂਲ ਜਿਹੜਾ ਵਾ ਉਹ ਸ਼ਹੀਦ ਸਿਪਾਹੀ ਕੁਲਵੰਤ ਸਿੰਘ ਦੇ ਨਾਂ ਤੇ ਜਿਹੜਾ ਵਾ ਉਹ ਰੱਖਿਆ ਜਾਵੇ। ਸੈਕੰਡ, ਇਹਨਾਂ ਨੂੰ ਕੋਈ ਵੀ ਜੋ ਵੀ ਫੈਸਿਲਿਟੀ ਗਵਰਨਮੈਂਟ ਦੇ ਸਕਦੀ ਹੈ, ਸਟੇਟ ਦੇ ਸਕਦੀ ਹੈ, ਸੈਂਟਰ ਦੇ ਸਕਦੀ ਹੈ, ਇਹਨਾਂ ਤੱਕ ਪਹੁੰਚ ਕਰਕੇ ਔਰ ਇਸ ਪਰਿਵਾਰ ਦੀ ਸੁਣਵਾਈ ਕੀਤੀ ਜਾਵੇ।
ਪਰ 17 ਦੇ ਮਤੇ ਤੋਂ ਬਾਅਦ ਕੀ ਸਰਕਾਰ ਨਾਲ ਕੋਈ ਮੰਤਰੀ ਨਾਲ ਕਿਸੇ ਅਪਰੋਚ ਕੀਤੀ ਗਈ, ਕੋਈ ਗੱਲ ਕੀਤੀ ਗਈ, ਕੋਈ ਫੌਜ ਅਥਾਰਟੀ ਵੀ ਦੇ ਬਿਹਾਫ ਤੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਗਈ ਫੌਜ ਨਾਲ ਵੀ?
ਇਹ ਕੁੜੀ ਰਮਨਦੀਪ ਉਹਦੀ ਸਿਸਟਰ ਆ, ਇਹਨੇ ਬਹੁਤ ਅਪਰੋਚ ਕੀਤੀ। ਇੱਥੋਂ ਤੱਕ ਫੌਜੀ ਦੇ ਪਰਿਵਾਰ ਨੂੰ ਸਾਲ ਲੱਗ ਗਿਆ ਡਿਪਟੀ ਕਮਿਸ਼ਨਰ ਕੋਲ ਅਪਾਇੰਟਮੈਂਟ ਲੈਂਦਿਆਂ। ਇੱਕ ਸਾਲ ਬਾਅਦ ਡਿਪਟੀ ਕਮਿਸ਼ਨਰ ਇਹਨੂੰ ਮਿਲੇ ਸੀ।
ਮੌਜੂਦਾ ਸਰਕਾਰ ਜਿਹੜੀ ਆ ਤਰ੍ਹਾਂ ਤਰ੍ਹਾਂ ਦੇ ਦਾਅਵੇ ਕਰ ਰਹੀ ਕਿ ਸ਼ਹੀਦਾਂ ਦੇ ਪਰਿਵਾਰ ਨੂੰ ਫੰਡਸ ਦਿੱਤੇ ਜਾਣਗੇ, ਉਹਦੇ ਮਤਲਬ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਦੇਖੋ, ਗਵਰਨਮੈਂਟ ਕਹਿ ਜ਼ਰੂਰ ਰਹੀ ਆ, ਸਭ ਤੋਂ ਵੱਧ ਪਾਰਦਰਸ਼ਤਾ ਤੁਹਾਡੇ ਕੋਲ ਆ ਗਵਰਨਮੈਂਟ ਦੀ। ਕਹਿ ਦਿੰਦੀ, ਜੇ ਕੁਝ ਕਿਹਾ ਹੁੰਦਾ ਤਾਂ ਅੱਜ ਅਸੀਂ ਐਗਜ਼ਾਮਪਲ ਲੈ ਕੇ ਤੁਹਾਡੇ ਬੈਠੀ। ਇੱਕ ਉਹ ਪੀੜਤ ਪਰਿਵਾਰ ਆ ਜਿਹਨੇ ਆਪਣਾ ਪੁੱਤ ਗਵਾਇਆ, ਘਰ 'ਚ ਸੱਥਰ ਵਿਛੇ, ਸ਼ਹਾਦਤ ਦੇ ਜਾਮ ਪੀਤੇ, ਔਰ ਅੱਜ ਉਹ ਸਰਕਾਰ ਤੋਂ ਵੀ ਨਿਰਾਸ਼ ਆ, ਨਿਜ਼ਾਮ ਤੋਂ ਵੀ ਨਿਰਾਸ਼ ਆ, ਪੋਲੀਟੀਕਲ ਸਿਸਟਮ ਤੋਂ ਵੀ ਨਿਰਾਸ਼ ਆ।
ਸੰਨ 98 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦੇ ਵਿੱਚ ਕਿਸੇ ਸਰਕਾਰ 'ਚ ਵੀ ਸੁਣਵਾਈ ਨਹੀਂ ਹੋ ਪਈ, ਇਹਦਾ ਮਤਲਬ ਤੁਹਾਡਾ ਇਹ ਕਹਿਣਾ?
ਕਿਸੇ ਵੀ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਈਵਨ then ਜਿਹੜੀ ਮੌਜੂਦਾ ਗਵਰਨਮੈਂਟ ਆ, ਉਹਨੂੰ ਵੀ ਅਸੀਂ ਹੰਬਲ ਰਿਕੁਐਸਟ ਕਰ ਲਈ, ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਅਪਰੋਚ ਕੀਤੀ ਆ ਵੀ ਘੱਟੋ ਘੱਟ ਇਸ ਪਰਿਵਾਰ ਦੀ ਸੁਣਵਾਈ ਕੀਤੀ ਜਾਵੇ।
ਮੌਜੂਦਾ ਸਰਕਾਰ ਦੇ ਕਿਸੇ ਮਿਨਿਸਟਰ ਨੂੰ ਮਿਲਿਆ ਗਿਆ? ਅੰਮ੍ਰਿਤਸਰ ਦੇ ਵਿੱਚ ਦੋ ਦੋ ਤਿੰਨ ਮਿਨਿਸਟਰ ਹੈਗੇ ਆ।
ਦੇਖੋ, ਇਹਨਾਂ ਨੂੰ ਤਾਂ ਟਾਈਮ ਨਹੀਂ ਦਿੱਤਾ, ਪਰ ਮੈਂ ਚੀਫ ਸੈਕਟਰੀ ਪੰਜਾਬ, ਗਵਰਨਰ ਪੰਜਾਬ ਨੂੰ ਮੈਂ ਆਪ ਖੁਦ ਕੋਰਸਪੋਂਡੈਂਟ ਕੀਤਾ। ਉਹਨਾਂ ਨੂੰ ਮੈਂ 12 ਤਰੀਕ ਦੀ ਈਮੇਲ ਕਰਕੇ ਆਇਆ ਆਪਣੇ ਲੈਟਰ ਹੈਡ ਤੇ ਵੀ ਪਲੀਜ਼ ਇਹਨਾਂ ਨੂੰ ਕੰਸੀਡਰ ਕਰੋ, ਇਹਨਾਂ ਨੂੰ ਸੁਣੋ ਔਰ ਜੋ ਯਾਦਗਾਰ ਬਣਨੀ ਚਾਹੀਦੀ ਆ ਉਹ ਯਾਦਗਾਰ ਬਣਾਉਣ ਲਈ ਰਸਮੀ ਐਲਾਨ ਨਾ ਕੀਤਾ ਜਾਵੇ, ਜੋ ਵੀ ਪ੍ਰਸਤਾਵ ਆ ਉਹ ਕੀਤਾ ਜਾਵੇ। ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਇਹ ਜਿੰਨੇ
ਪਰ ਗਿੱਲ ਸਾਹਿਬ, ਤੁਹਾਡੇ ਕੋਲ ਮਤੇ ਦੇ ਰਿਕਾਰਡ ਹੈਗੇ, ਜੇ ਸੁਣਵਾਈ ਨਹੀਂ ਹੁੰਦੀ ਕਿ ਕੋਰਟ ਦੇ ਵਿੱਚ ਜਾਇਆ ਜਾਏਗਾ ਜਾਂ ਅੱਗੇ ਕੀ ਰਹੇਗੀ ਤੁਹਾਡਾ?
ਦੇਖੋ, ਹਰ ਬੰਦਾ ਤਾਂ ਕੋਰਟ ਨਹੀਂ ਜਾ ਸਕਦਾ। ਇਹ ਆਖਰੀ ਸਟੈਪ ਤਾਂ ਸਾਡੇ ਕੋਲ ਹੈ, ਹਾਈ ਕੋਰਟ ਜਾਵਾਂਗੇ, ਸੁਪਰੀਮ ਕੋਰਟ PIL file ਕਰਾਂਗੇ। ਪਰ ਜੇਕਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਇਦਾਂ ਖੱਜਲ ਖੁਆਰ ਹੋਣਾ ਪਵੇ ਸਰਕਾਰਾਂ 'ਚ, ਕੋਰਟਾਂ ਦੇ ਵਿੱਚ, ਤੇ ਫਿਰ ਪੁਲਿਸ ਫੋਰਸ ਦਾ ਮਨੋਬਲ ਵੀ ਡਿੱਗੇਗਾ ਔਰ ਜਿਹੜੇ ਸ਼ਹੀਦਾਂ ਦੇ ਪਰਿਵਾਰ ਨੇ ਉਹ ਅਗਾਂਹ ਇਹ ਆਪਣੇ ਅਗਾਂਹ ਆਉਣ ਵਾਲੀ ਅੰਸ਼ ਨੂੰ ਆਰਮੀ ਵਾਲੇ ਪਾਸੇ ਨਹੀਂ ਤੋਰਨਗੇ। ਤੋਂ ਮੈਂ ਪੰਜਾਬ ਦੇ ਸਮੁੱਚੇ ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਰਿਕੁਐਸਟ ਕਰਦਾ ਵਾਂ, ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜੇਕਰ ਉਹਨਾਂ ਨੂੰ ਵੀ ਕੋਈ ਇੱਦਾਂ ਦੀ ਪ੍ਰੋਬਲਮ ਆ, ਜੇ ਸਰਕਾਰ ਨੇ ਨਹੀਂ ਸੁਣੀ ਜਾਂ ਸ਼ਹੀਦਾਂ ਦੀ ਸ਼ਹਾਦਤ ਦਾ ਮੁੱਲ ਨਹੀਂ ਪਾਇਆ, ਕਿਸੇ ਦੀ ਯਾਦਗਾਰ ਨਹੀਂ ਬਣੀ, ਕਿਸੇ ਦੀ ਸਮਾਰਕ ਨਹੀਂ ਬਣਾਈ ਗਈ, ਕਿਰਪਾ ਕਰਕੇ ਉਹ ਵੀ ਸਾਡੇ ਨਾਲ ਰਾਬਤਾ ਕਰਨ, ਕਿਉਂਕਿ ਅਸੀਂ ਜੁਆਇੰਟਲੀ ਚਾਹੁੰਦੇ ਹਾਂ ਸਾਰੇ ਵਿਕਟਮ ਪਰਿਵਾਰਾਂ ਨੂੰ ਨਾਲ ਲੈ ਕੇ CM ਸਾਹਿਬ ਨਾਲ, ਗਵਰਨਰ ਸਾਹਿਬ ਨਾਲ, PM ਸਾਹਿਬ ਨਾਲ ਮਿਲ ਕੇ ਤਾਂ ਇਹ ਜਿਹੜੇ ਜਿਹੜੇ ਹੱਲ ਆ ਕਰਵਾਈਏ, ਕਿਉਂਕਿ ਇਹ ਲੋੜ ਹੈ ਸਾਡੀ, ਕਿਉਂਕਿ ਅਸੀਂ ਬਾਸ਼ਿੰਦੇ ਆ, ਸਾਡਾ ਫਰਜ਼ ਬਣਦਾ ਵਾ ਜਿਹੜਾ ਇਹ ਦੇਸ਼ ਦੇ ਸ਼ਹੀਦ ਆ ਉਹਨਾਂ ਦੇ ਸਰਮਾਇਆਂ ਨੂੰ ਸਾਂਭਣਾ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿਹੜੀ ਸਰਕਾਰ ਆ ਉਹ ਸ਼ਹੀਦ ਹੋਏ ਨੇ ਜਿਹੜੇ, ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਹੈ ਅਣਦੇਖਾ ਕਰ ਰਹੀ ਹੈ?
ਬਿਲਕੁਲ ਜੀ, ਇਹ ਸ਼ੋਰ ਹੈ ਜੀ, ਇਹ ਤਾਂ ਪ੍ਰੂਫ ਆ ਤੁਹਾਡੇ ਸਾਹਮਣੇ 98 ਦੇ ਸ਼ਹੀਦ ਨੇ ਆ, ਉਹਨਾਂ ਦੀਆਂ ਭੈਣਾਂ ਬੈਠੀਆਂ। 6 ਲੱਖ ਰੁਪਈਆ ਇਹਨਾਂ ਨੇ ਆਪਣੇ ਕੋਲੋਂ ਕਲੈਕਸ਼ਨ ਕਰਕੇ ਤੇ ਗੇਟ ਬਣਵਾਇਆ। ਗਵਰਨਮੈਂਟ ਦੀ ਰਿਸਪੌਂਸਿਬਿਲਟੀ ਕੀ ਬਣਦੀ ਆ?
ਪਿੰਡ ਦੀ ਵੀ ਨਹੀਂ ਇੱਥੋਂ ਤੱਕ।
ਸਥਾਨਕ ਪ੍ਰਸ਼ਾਸਨ ਦੀ ਕੀ ਬਣਦੀ ਆ? ਹਲਕੇ ਦੇ ਵਿਧਾਇਕਾਂ ਦੀ ਰਿਸਪੌਂਸਿਬਿਲਟੀ ਕੀ ਬਣਦੀ ਆ? ਮਤਲਬ ਕਿਸੇ ਨੇ ਅੱਜ ਤੱਕ ਇਗਨੋਰ ਕਰ ਛੱਡਿਆ ਇਹਦੇ ਕੌਮੀ ਸ਼ਹੀਦ ਨੂੰ। ਤੁਹਾਡੇ ਤੱਕ ਸਾਡਾ ਆਉਣ ਦਾ ਮਕਸਦ ਇਹ ਸੀ ਵੀ ਇਸ ਸ਼ਹੀਦ ਨੂੰ ਉਹਦਾ ਬਣਦਾ ਜਿਹੜਾ ਮਾਣ ਸਤਿਕਾਰ ਉਹ ਤੁਹਾਡੇ ਦਖਲ ਨਾਲ ਮਿਲਣ ਦਾ ਰਾਹ ਜਿਹੜਾ ਪੱਧਰਾ ਹੋ ਸਕੇ ਜੀ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਹੈ ਸਾਰਾ ਮੈਟਰ ਜਿਹੜਾ?
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਰਮਨਦੀਪ ਕੌਰ, ਸ਼ਹੀਦ ਕੁਲਵੰਤ ਸਿੰਘ ਦੀ ਛੋਟੀ ਸਿਸਟਰ ਹਾਂ ਔਰ ਮੇਰੇ ਬ੍ਰਦਰ ਦੀ ਡੈਥ ਮਤਲਬ ਜਦੋਂ ਹੋਈ 98 'ਚ, ਉਸ ਟਾਈਮ ਮੈਂ ਮਤਲਬ ਬਹੁਤ ਛੋਟੀ ਸੀ। ਮਤਲਬ ਅਸੀਂ 6 ਸਿਸਟਰ ਹਾਂ, ਬ੍ਰਦਰ ਸਾਡਾ ਇੱਕ ਹੀ ਸੀ। ਔਰ ਡੈਥ ਤੋਂ ਬਾਅਦ ਮਤਲਬ ਕਿ ਘਰ ਦੇ ਵਿੱਚ ਕੋਈ ਹੋਰ ਹੈ ਨਹੀਂ ਜੀ ਜਿਨ੍ਹਾਂ ਨੇ ਪਿੱਛੇ ਕਾਰਵਾਈ ਕਰਨੀ ਸੀ। ਫਿਰ ਵੀ ਸਾਡੇ ਕੋਲ ਜਿੰਨਾ ਮਤਲਬ ਉਸ ਸਮੇਂ ਦੇ ਵਿੱਚ ਜਿੰਨਾ ਅਸੀਂ ਕਰ ਸਕਦੇ ਸੀ, ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ। 8 ਸਾਲ ਬਾਅਦ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਔਰ 8 ਸਾਲ ਬਾਅਦ ਮੇਰੇ ਮਦਰ ਦੀ ਡੈਥ ਹੋ ਗਈ। ਮਤਲਬ ਸਾਡੇ ਕੋਲ ਇੱਕੋ ਹੀ ਇੱਕ ਵਾਰਿਸ ਸੀ ਘਰ ਦਾ, ਜਿਹੜਾ ਕਿ ਅਸੀਂ ਦੇਸ਼ ਦੀ ਖਾਤਰ ਖੋ ਚੁੱਕੇ ਆ।
ਔਰ ਉਸ ਤੋਂ ਬਾਅਦ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਖੁਦ ਮਤਲਬ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਾਈਵੇਟ ਨੌਕਰੀ ਦੇ ਨਾਲ ਨਾਲ ਮੈਂ ਮਤਲਬ ਆਪਣਾ ਡਿਪਟੀ ਕਮਿਸ਼ਨਰ ਤੱਕ ਪੇਸ਼ ਹੋਈ ਹਾਂ ਜੋਬ ਦੇ ਮਸਲੇ 'ਚ ਵੀ। ਉਸ ਟਾਈਮ ਸਾਨੂੰ ਕਿਹਾ ਗਿਆ ਆ ਕਿ ਤੁਹਾਨੂੰ ਜੋਬ ਮਿਲੇਗੀ ਔਰ ਹਰ ਸ਼ਹੀਦ ਦੇ ਪਰਿਵਾਰ ਦੇ ਕਿਸੇ ਦੀ ਵਾਈਫ ਨੂੰ ਜਾਂ ਕਿਸੇ ਨੂੰ ਮਤਲਬ ਨੌਕਰੀ ਦਿੱਤੀ ਗਈ ਹੈ ਸਰਕਾਰੀ, ਜਦ ਕਿ 10 ਪੜ੍ਹੇ ਜਾਂ ਪਲੱਸ 2 ਪੜ੍ਹਿਆਂ ਨੂੰ ਵੀ ਸਰਕਾਰੀ ਸਕੂਲ ਵਿੱਚ ਨੌਕਰੀਆਂ ਦਿੱਤੀਆਂ ਗਈਆਂ। ਸਾਨੂੰ ਹਰ ਵਾਰੀ ਇਹ ਕਹਿ ਕੇ ਮਤਲਬ ਮੋੜ ਦਿੱਤਾ ਗਿਆ ਕਿ ਭੈਣਾਂ ਨੂੰ ਕੁਛ ਅਲਾਊਡ ਨਹੀਂ ਹੈ ਜੀ। ਅਗਰ ਸਾਡਾ ਬ੍ਰਦਰ ਅਨਮੈਰਿਡ ਸੀ ਤੇ ਕੀ ਅਸੀਂ ਉਹਨਾਂ ਨਾਲ ਰਿਸ਼ਤਾ ਨਹੀਂ ਸੀ ਸਾਡਾ ਕੋਈ? ਜਾਂ ਤੇ ਉਹਨਾਂ ਦੇ ਬੱਚੇ ਹੁੰਦੇ ਤੇ ਉਹ ਫੈਸਿਲਿਟੀ ਲੈਂਦੇ, ਪਰ ਜਦੋਂ ਸਾਡਾ ਅਸੀਂ ਆਪਣੇ ਬ੍ਰਦਰ ਤੇ ਡਿਪੈਂਡਡ ਆ ਛੇ ਭੈਣਾਂ, ਔਰ ਉਸ ਟਾਈਮ ਸਾਡੀ ਮਦਰ ਫਾਦਰ ਦੀ ਵੀ ਡੈਥ ਹੋ ਗਈ, ਘਰ ਵਿੱਚ ਕੋਈ ਇਨਕਮ ਸੋਰਸ ਨਹੀਂ ਸੀ।
ਇੱਕ ਹੀ ਭੈਣ
ਔਰ ਅਸੀਂ ਅਗਰ ਆਪਣਾ ਇਨਕਮ ਸੋਰਸ ਦੇਖਦੇ ਤੇ ਜਾਂ ਅਸੀਂ ਇਹਨਾਂ ਚੱਕਰਾਂ ਵਿੱਚ ਪੈਂਦੇ ਤੇ ਸਾਡੇ ਕੋਲ ਪਿੱਛੇ ਪੈਸਾ ਵੀ ਤੇ ਚਾਹੀਦਾ ਸੀ ਨਾ ਕਾਰਵਾਈ ਕਰਨ ਲਈ, ਜਾਂ ਸਾਡੇ ਨਾਲ ਕੋਈ ਤੁਰਨ ਵਾਲਾ ਵੀ ਪਿੱਛੇ ਹੁੰਦਾ, ਅਗਰ ਉਹਦਾ ਕੋਈ ਛੋਟਾ ਬ੍ਰਦਰ ਹੁੰਦਾ ਤੇ ਚਲੋ ਇਸ ਕਾਰਵਾਈ ਨੂੰ ਅੱਗੇ ਲੈ ਕੇ ਚੱਲਦਾ। ਪਰ ਅਸੀਂ ਫਿਰ ਵੀ ਜਿੰਨੀ ਕੋਸ਼ਿਸ਼ ਸੀ ਅਸੀਂ ਕੀਤੀ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋਈ। ਮਤਲਬ ਹਰ ਪੱਖੋਂ ਸਾਨੂੰ ਉਦਾਸ ਹੋ ਕੇ ਮੁੜਨਾ ਪਿਆ। ਉਸ ਪੱਖੋਂ ਹਾਰ ਕੇ ਮਤਲਬ 10-15 ਸਾਲ ਮੈਂ ਇਹਨਾਂ ਕੰਮਾਂ ਵਿੱਚ ਪੈ ਕੇ, ਉਸ ਤੋਂ ਬਾਅਦ ਅਸੀਂ ਹੱਥ ਥੱਕ ਕੇ ਆਪਣੇ ਕੋਲੋਂ ਪੈਸੇ ਲਗਾ ਕੇ ਪਿੰਡ 'ਚ ਇੱਕ ਯਾਦਗਾਰ ਬਣਾਈ ਆ। ਉਹਦੇ ਵਿੱਚ ਵੀ ਐਮਐਲਏ ਸਾਹਿਬ ਆਏ ਆ, ਪਰ ਉਹਨਾਂ ਨੇ ਸਾਨੂੰ ਕੋਈ ਮਤਲਬ ਮਦਦ ਨਹੀਂ ਦਿੱਤੀ। ਅਸੀਂ ਛੇਆਂ ਭੈਣਾਂ ਨੇ ਮਿਲ ਕੇ ਆਪਣਾ ਜੋ ਸਾਨੂੰ ਬਣਦਾ ਸੀ ਕਿ ਸਾਡੇ ਭਰਾ ਦੀ ਕਮ ਸੇ ਕਮ ਕੋਈ ਤੇ ਪਿੰਡ ਵਿੱਚ ਯਾਦ ਰਵੇ। ਔਰ ਮੈਂ ਸਰਕਾਰ ਤੋਂ ਇਹ ਮੰਗ ਕਰਦੀ ਹਾਂ ਕਿ, ਔਰ ਮੈਂ ਸਤਨਾਮ ਸਿੰਘ ਗਿੱਲ ਭਾਈ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਹੜਾ ਸਾਨੂੰ ਪਰਮਾਤਮਾ ਨੇ ਉਹਨਾਂ ਦੇ ਨਾਲ ਮਿਲਾਇਆ, ਔਰ ਮੈਂ ਉਮੀਦ ਕਰਦੀ ਹਾਂ ਕਿ ਸ਼ਾਇਦ ਸਾਡੀ ਸੁਣਵਾਈ ਜੇ ਇਹਨਾਂ ਦੇ ਥਰੂ ਉਹਨਾਂ ਤੱਕ ਪਹੁੰਚ ਜੇ ਔਰ ਸਾਡੀ ਇਹ ਮੰਗ ਜਿਹੜੀ ਆ ਪੂਰੀ ਹੋਵੇ, ਜੋ ਜੋ ਸਾਨੂੰ ਸਹੂਲਤਾਂ ਚਾਹੀਦੀਆਂ ਆ ਉਹ ਸਾਨੂੰ ਮਿਲਣ, ਕੋਈ ਨੌਕਰੀ ਜਾਂ ਸਾਡੇ ਪਿੰਡ ਵਿੱਚ ਕੋਈ ਯਾਦਗਾਰ ਮੇਰੇ ਭਰਾ ਦੀ ਹੋਵੇ, ਮਤਲਬ ਕਿ ਇਹ ਸਭ ਸਹੂਲਤਾਂ ਸਾਨੂੰ ਜੋ ਇੱਕ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇਣੀ ਚਾਹੀਦੀ ਆ ਉਹ ਦਿੱਤੀ ਜਾਵੇ। ਤਾਂ ਮੈਂ ਪਲੀਜ਼ ਸਰਕਾਰ ਤੋਂ ਇਹ ਮੰਗ ਕਰਦੀ ਹਾਂ।
ਤੁਸੀਂ ਫਾਈਲਾਂ ਲੈ ਕੇ ਜਾਂਦੇ ਰਹੇ ਹੋ ਕਦੀ ਪ੍ਰਸ਼ਾਸਨ ਕੋਲ ਜਾਂ ਕੋਈ ਮੰਤਰੀ ਕੋਲ ਜਾਂ ਕੋਈ?
ਹਾਂਜੀ, ਪਿੰਡ ਦੇ ਸਰਪੰਚ ਕੋਲ ਵੀ ਗਏ ਆ, ਐਮਐਲਏ ਸਾਹਿਬ ਕੋਲ ਵੀ ਗਏ ਆ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕਿਹੜਾ ਪਿੰਡ ਜੀ?
ਪਿੰਡ ਦੋਲੋ ਨੰਗਲ ਹੈ ਜੀ, ਬਿਆਸ ਦੇ ਨਾਲ।
ਤੁਸੀਂ ਕਦੀ ਗਏ ਆਰਮੀ ਦੀ ਜਿੱਥੇ ਸ਼ਹੀਦਾਂ ਦੀ ਕਮੇਟੀ ਵੀ ਬਣੀ ਹੁੰਦੀ, ਉੱਥੇ ਵੀ ਗਏ ਹੋਣਗੇ, ਵਾਕਈ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਪਿਆਰ।
ਯੂਨਿਟ ਦੇ ਵਿੱਚ ਵੀ ਦੇਖੋ, ਜਦੋਂ ਉਹਨਾਂ ਦਾ ਕੋਈ ਸਾਲ ਬਾਅਦ ਹੁੰਦਾ ਸਾਡੀ ਬ੍ਰਦਰ ਦੀ ਯੂਨਿਟ ਦਾ, ਉੱਥੇ ਵੀ ਅਸੀਂ ਪਹੁੰਚਦੇ ਰਹੇ ਹਾਂ, ਪਰ ਤੁਹਾਨੂੰ ਪਤਾ ਜਦੋਂ ਅਫਸਰ ਬਦਲ ਜਾਂਦੇ ਆ ਜਾਂ ਕੋਈ ਵੀ ਹੁੰਦਾ, ਕੋਈ ਸੁਣਵਾਈ ਨਹੀਂ ਹੁੰਦੀ। ਅਫਸਰ ਉਹਨਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਇਹ ਚੀਜ਼ ਯਾਦਗਾਰੀ ਇਹ ਤੁਹਾਡੀ ਸਰਕਾਰ ਹੀ ਕਰ ਸਕਦੀ ਹੈ, ਕਿਉਂਕਿ ਸਾਡਾ ਜੋ ਫੌਜ ਦੇ ਅਕੋਰਡਿੰਗ ਉਹ ਸਾਨੂੰ ਜਿਹੜੀ ਸਹੂਲਤ ਹੁੰਦੀ ਉਹ ਦਿੰਦੇ ਆ, ਸਾਲ ਬਾਅਦ ਸਾਨੂੰ ਸਨਮਾਨਿਤ ਕਰਦੇ ਆ ਜਿਹੜਾ ਉਹਨਾਂ ਦਾ ਬਣਦਾ ਆ, ਪਰ ਸਰਕਾਰ ਵੱਲੋਂ ਵੀ ਤਾਂ ਸਾਨੂੰ ਕੁਝ ਸਹੂਲਤ ਮਿਲਣੀ ਚਾਹੀਦੀ ਹੈ।
ਸ਼ਹੀਦ ਸਿਰਫ ਨਾਮ ਦਾ ਦਿੱਤਾ ਜਾਂਦਾ ਹੈ।
ਦੇਖ ਕੇ ਤੇ ਇਹੀ ਲੱਗਦਾ ਹੈ ਕਿ ਸਿਰਫ ਨਾਮ ਦਾ ਹੀ ਦਿੱਤਾ ਜਾਂਦਾ ਹੈ ਜੀ ਸ਼ਹੀਦ ਇਹਨਾਂ ਨੂੰ।
ਮੌਜੂਦਾ ਸਰਕਾਰ ਵੱਲੋਂ ਵੀ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਸੀ, ਕਿ ਉਹਨਾਂ ਨੂੰ ਅਧਿਕਾਰੀਆਂ ਦੇ ਨਾਲ ਮੁਲਾਕਾਤ ਹੋਈ ਤੁਹਾਡੀ ਕਿਸੇ ਨਾਲ ਜਿਹੜੀ ਮੌਜੂਦਾ ਸਰਕਾਰ
ਅਜੇ ਤੱਕ ਤੇ ਕੋਈ ਨਹੀਂ।
ਨਹੀਂ, ਅਜੇ ਤੱਕ ਕੋਈ ਮੁਲਾਕਾਤ ਨਹੀਂ, ਕਿਉਂਕਿ ਸਾਡੇ ਘਰ 'ਚ ਕੋਈ ਫੈਮਿਲੀ ਮੈਂਬਰ ਮੇਨ ਹੈ ਨਹੀਂ ਸੀ ਨਾਲ ਜਾਣ ਵਾਲਾ, ਔਰ ਸਾਨੂੰ ਜਿੰਨਾ ਕੁ ਕੋਈ ਦੱਸਦਾ ਰਿਹਾ ਅਸੀਂ ਉੱਥੋਂ ਤੱਕ ਪਹੁੰਚ ਕੇ ਜ਼ਰੂਰ ਕੋਸ਼ਿਸ਼ ਕਰਦੇ ਰਹੇ ਹਾਂ, ਪਰ ਅਜੇ ਤੱਕ ਉਹਨਾਂ ਨਾਲ ਕੋਈ ਸਾਡੀ ਮੁਲਾਕਾਤ ਨਹੀਂ ਹੋਈ।